ਨਾ ਦਿਖਾਵਾਂ।
ਪਵਨੇ ਦੁੱਖ ਸੁੱਖ ਆਵੇ, ਪਿੱਛੇ ਨਹੀਂ ਹਟਦੀ, ਕਿਰਨ ਬਸ ਤੇਰੀ ਆ।
ਮੈਂ ਦੁਬਾਰਾ ਗਈ ਲਵੀ ਨੂੰ ਲੈ ਕੇ ਤੇ ਮੈਂ ਕੀ ਦੇਖਿਆ ਕਿ
ਤੇ ਇੱਕ ਨਾ ਕੋਈ ਮੇਰਾ ਖਿਆਲ ਉਹ ਪ੍ਰਵਾਸੀ ਮਜ਼ਦੂਰ ਦਾ ਬੰਦਾ ਮੁੰਡਾ ਉਹ।
ये झूठ है, झूठ है।
ਗੱਲ ਜੀ, ਕੀ ਹਾਲ ਚਾਲ ਹੈ ਜੀ? ਉਮੀਦ ਕਰਦਾ ਸੈੱਟ ਹੋਵੋਗੇ, ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਬਚੇ ਹੋਵੋਗੇ ਠੰਡ ਠੁੰਡ ਤੋਂ। ਕਈਆਂ ਨੂੰ ਲੱਗ ਗਈ ਹੈ, ਮੇਰੇ ਵਰਗਿਆਂ ਨੂੰ ਬੁਖਾਰ ਬਖੂਰ ਚੜ੍ਹ ਹਟੇ ਆ, ਅਤੇ ਬਾਕੀ ਤੁਸੀਂ ਬਚੇ ਹੋਵੋਗੇ। ਅਤੇ ਸਰਕਾਰ ਵੱਲੋਂ ਨਵੇਂ ਨਾਅਰੇ ਦੀ ਉਹ ਕਰੀ ਗਈ ਹੈ ਖੋਜ ਵੀ ਮੁੰਡੇ ਬਚਾਓ, ਮੁੰਡੇ ਪੜ੍ਹਾਓ, ਮੁੰਡੇ ਬਚਾਓ, ਮੁੰਡੇ ਪੜ੍ਹਾਓ, ਮੁੰਡੇ ਬਚਾਓ। ਹਾਂ, ਜਿਸ ਹਿਸਾਬ ਨਾਲ ਚੱਲੀ ਜਾਂਦਾ ਅੱਜ ਕੱਲ੍ਹ ਸਿਸਟਮ ਵੀ ਕੁੜੀਆਂ ਕੋਈ ਵੱਢੀ ਜਾਂਦੀ, ਕੋਈ ਟੁੱਕੀ ਜਾਂਦੀ, ਕੋਈ ਆਸ਼ਕ ਤੋਂ ਮਰਾਈ ਜਾਂਦੀ ਹੈ, ਕੋਈ ਊਂ ਆਸ਼ਕ ਨਾਲ ਭੱਜੀ ਭੁੱਜੀ ਫਿਰਦੀ ਹੈ ਅਤੇ ਘਰ ਵਾਲੇ ਤੋਂ ਪਿੱਛੇ, ਅਤੇ ਬਾਅਦ 'ਚ ਤਲਾਕ ਹੋਈ ਜਾਂਦੇ ਆ। ਅਤੇ ਇਸ ਕਰਕੇ ਸਰਕਾਰ ਨੇ ਨਵੀਂ ਨੀਤੀ ਨੂੰ ਚੁਣਿਆ। ਮੈਂ ਸਰਕਾਰ ਦਾ ਬਹੁਤ ਧੰਨਵਾਦੀ ਹਾਂ। ਅਤੇ ਹੋਰ ਅੱਜ ਆਪਣੇ ਕੋਲ ਪਹੁੰਚੇ ਆ ਗੋਪੀ ਹਣੀ, ਗੋਪੀ ਸ਼ੋਕਰ ਹਣੀ। ਹਾਂ, ਬੈਠੋ ਬੈਠੋ ਜੀ। ਅਤੇ ਇਹਨਾਂ ਦਾ ਨਿੱਘਾ ਸਵਾਗਤ ਕਰਿਆ ਜਾਂਦਾ ਜੀ। ਅਤੇ ਤੁਸੀਂ ਵੇਖ ਹੀ ਰਹੇ ਹੋਵੋਗੇ, ਕੁਛ ਕੁ ਦਿਨਾਂ ਤੋਂ ਇਹ ਬਹੁਤ ਚਵਲਾਂ ਮਾਰ ਰਹੇ ਨੇ। ਇਹਨਾਂ ਦੀਆਂ ਚਵਲਾਂ ਅੱਜ ਆਪਾਂ ਵੇਹਣੇ ਆ ਅਤੇ ਸੁਣਦੇ ਹਾਂ ਅਤੇ ਕੁਛ ਆਪਾਂ ਰੱਖਦੇ ਨੇ ਮੂਹਰੇ ਇਹਨਾਂ ਦੀ ਚਿੱਕੀ। ਅਤੇ ਹੋਰ ਠੀਕ ਠਾਕ ਹੋ ਤੁਸੀਂ? ਦੱਸੋ ਯਾਰ, ਤੁਸੀਂ ਜੇ ਠੀਕ ਠਾਕ ਹੋ ਨਾ ਤਾਂ ਫੀਲ ਜਿਹਾ ਗੁੱਡ ਹੁੰਦਾ, ਕਿਉਂਕਿ ਤੁਸੀਂ ਮੈਨੂੰ ਵੇਖੋਗੇ ਠੀਕ ਠਾਕ ਹੋਵੋਗੇ ਤਾਂ ਕਰਕੇ। ਅਤੇ ਗੋਪੀ ਪਹੁੰਚਿਆ ਅਤੇ ਗੋਪੀ ਤੁਸੀਂ ਵੇਖਿਆ ਹੀ ਹੋਣਾ ਬੜੇ ਦਿਨਾਂ ਤੋਂ। ਕਦੇ ਗੋਪੀ ਘਰ ਵਾਲੀ ਪੱਠੇ ਵੱਢਣ ਲੱਗ ਗਈ, ਕਦੇ ਗੋਪੀ ਨੇ ਗੋਹਾ ਚੁਕਾਇਆ, ਕਦੇ ਗੋਪੀ ਨੇ ਖੇਤ 'ਚ ਵਾੜਤੀ, ਕਦੇ ਗੋਪੀ ਖੁਰਲੀ 'ਚ ਚੜ੍ਹ ਗਿਆ ਲੈ ਕੇ ਨਾਲ ਦੀ ਨੂੰ, ਕਦੇ ਖੁਰਲੀ 'ਚੋਂ ਸੱਪ ਨਿਕਲਿਆ, ਕਦੇ ਪੱਠੇ ਕਤਰਾਏ ਅਤੇ ਕਦੇ ਰੋਟੀਆਂ ਲਵਾਈਆਂ। ਐਂ ਸੀਗਾ ਵੀ ਵਲੈਤਣ ਨੂੰ, ਗੋਰੀ ਨੂੰ। ਉਹ ਮਾਮਾ, ਉਹ ਗੋਰੀ ਨਹੀਂ ਗੀ, ਉਹ 100 ਰੁਪਏ ਦੇ ਰੰਗ ਕਰਾ ਕੇ ਵਾਲ ਅਤੇ ਲਾ ਕੇ 20 ਰੁਪਈਆਂ ਵਾਲਾ ਮੇਕਅਪ ਉਹ ਗੋਰੀ ਬਣੀ ਹੈ। ਉਹ ਗੋਰੀ ਮਹਾਰਾਣੀ ਐਲਿਜ਼ਾਬੈਥ ਵੀ ਇਹੀ ਆ, ਹੋਰ ਤਾਂ ਦੁਨੀਆ ਖਤਮ, ਗੋਰੀਆਂ ਸਾਰੀਆਂ ਇਹ ਤੋਂ ਥੱਲੇ ਆ, ਉਹ ਤੋਂ ਬਾਅਦ ਜਨਮ ਜੁਨਮ ਲਿਆ, ਇਹ ਪਹਿਲਾਂ ਆਈ। ਇੰਨਾ ਵੱਡਾ ਵਹਿਮ ਗੋਪੀ, this is too much bro. ਥੱਲੇ ਆ ਥੋੜ੍ਹਾ ਜਿਹਾ, ਤੂੰ ਬਾਹਲਾ ਹਾਈਪਰ ਹੋ ਗਿਆ ਜਿੱਦਾਂ ਦੀ ਉਹ ਆਈ ਅੱਗੋਂ ਗੋਪੀ, ਗੋਪੀ ਇੱਦਾਂ, ਗੋਪੀ ਇੱਦਾਂ, ਖਿਝ ਚੜ੍ਹਦੀ ਉਹ ਵੇਖ ਵੇਖ ਕੇ। ਪਹਿਲਾਂ ਚੰਗਾ ਵਧੀਆ ਗੁੱਡ ਬੰਦਾ ਹੁੰਦਾ ਯਾਰ, ਆਪਾਂ ਸਲਾਹੁੰਦੇ ਵੀ ਹਾਂ, ਇਹਦੀ ਪਿੱਠ ਵੀ ਸੁਣਦੀ। ਪਹਿਲਾਂ ਸਹੀ ਸੀ, ਚੱਲ ਆਪਦਾ ਵਧੀਆ ਫਨ ਟਾਈਪ ਕਰਦਾ ਸੀ ਹੈ ਨਾ, ਜਿੰਨਾ ਵੀ ਸੀਗਾ ਲਿਮਟਿਡ ਸੀਗਾ। ਹੁਣ ਤਾਂ ਕਮਲ ਮਾਰਨਾ ਸ਼ੁਰੂ ਕਰਤਾ, ਰੋਸਟਰ ਇਹਦੇ ਆਲੇ ਦੁਆਲੇ ਹੋਏ ਫਿਰਦੇ ਸਾਰੇ, ਜਿਹੜਾ ਕਿਹੜਾ ਗੋਪੀ ਨੂੰ ਗਾਲਾਂ ਕੱਢਦਾ। ਵਿਆਹ 'ਤੇ ਇਹਨੇ ਚਵਲ ਮਾਰੀ ਉਹ ਸਾਫਾ ਬੰਨ੍ਹ ਕੇ, ਇਹ ਕੋਈ ਬੰਦਿਆਂ ਵਾਲੀਆਂ ਹਰਕਤਾਂ। ਕੀ ਤੁਸੀਂ ਇੰਨੇ ਪਾਗਲ ਹੋ ਗਏ ਮਾਮਾ, ਵਿਊਆਂ ਪਿੱਛੇ ਕੀ ਕੁ ਕਰੀ ਜਾਂਦੇ? ਗਾਂਹ ਜਵਾਕਾਂ ਨੂੰ ਕੀ ਤੁਸੀਂ ਕਹੋਗੇ ਭੈਣ?
ਖਿੱਚ ਚੜ੍ਹਦੀ ਯਾਰ, ਆਟੋਮੈਟਿਕ ਆਟੋਮੈਟਿਕ ਖਿੱਚ ਚੜ੍ਹਦੀ। ਬੋਲਣ ਨੂੰ ਦਿਲ ਤਾਂ ਨਹੀਂ ਕਰਦਾ, ਬੋਲਣਾ ਪੈਂਦਾ, ਕੀ ਕਰੀਏ, ਸਾਡਾ ਵੀ ਕੰਮ ਆ ਬੋਲਣ ਵਾਲਾ। ਤੇ ਬਾਅਦ 'ਚ ਹੁਣ ਚਵਲਾਂ ਮਾਰੀ ਜਾਂਦੇ, ਬਾਅਦ 'ਚ ਗਾਂਹ ਨੂੰ ਨਾ ਜੇ ਹੋ ਗਿਆ ਕਿਤੇ ਦਾ ਤਲਾਕ ਇਹਦਾ ਕਿੰਮੀ ਨੂੰ, ਕਿੰਮੀ ਪਾਉਣ ਨੂੰ, ਉਹ ਵੀ 5-7 ਸਾਲ ਟਿਕੇ ਰਹੇ ਆ, ਤੂੰ ਉਹ ਵੀ ਨਹੀਂ ਟਿਕਣਾ। ਸਾਲ 2 ਸਾਲਾਂ ਦੀ ਖੇਡ ਆ ਤੇਰੀ, ਮੈਂ ਲਾਇਆ ਹਿਸਾਬ ਕੁੱਲ ਮਿਲਾ ਕੇ, ਜੇ ਆਹੀ ਲੱਛਣ ਰਹੇ ਤਾਂ ਫਿਰ ਕਿਸੇ ਪੋਡਕਾਸਟ 'ਚ ਕਹੇਗਾ ਵੀ ਮੇਰਾ ਤਲਾਕ ਕਰਾਤਾ ਲੋਕਾਂ ਨੇ, ਸੋਸ਼ਲ ਮੀਡੀਆ ਨੇ। ਸੋਸ਼ਲ ਮੀਡੀਆ ਸੁਨੇਹਾ ਦਾ ਤਲਾਕ ਹੋਇਆ, ਇਹਨਾਂ ਦਾ ਕਿੰਮੀ ਪਾਉਣ ਦਾ ਹੋਇਆ, 5-7 ਜਣੇ ਹੋਰ ਹੋਏ। ਰਹਿੰਦੀ ਖੂੰਹਦੀ ਕਸਰ ਮਾਤਾ ਇਹਨਾਂ ਦੀ, ਚਲੋ ਮਾੜਾ ਤਾਂ ਨਹੀਂ ਆਪਾਂ ਬੋਲਦੇ, ਉਹ ਜਸਵਿੰਦਰ ਬਰਾੜ ਬਣੀ ਰਹਿੰਦੀ ਮਗਰ, ਗੋਪੀ ਓਏ ਵੇ ਭਈਆ ਗੋਪੀ ਹਰਾਮ ਦਾ ਗੋਪੀ ਐਂ ਉਹ ਲੱਗੀ ਰਹਿੰਦੀ ਹੈ। ਕੀ ਬੰਦਾ ਇਹਨਾਂ ਨੂੰ ਕਵੇ ਤੇ ਕੀ ਨਾ ਕਵੇ। ਤੂੰ ਕੈਮਰੇ ਨੇ ਨਾ ਬੜੇ ਲੋਕਾਂ ਦੇ ਘਰ ਉਜਾੜ ਤੇ, ਬੜੇ ਜ਼ਿਆਦਾ ਲੋਕਾਂ ਦੇ, ਜਿਨ੍ਹਾਂ ਦੀ ਗੱਲ ਐ ਲੁਕੀ ਰਹਿਣੀ ਸੀ ਨਾ, ਨਹੀਂ ਪਤਾ ਸੀਗੀ, ਉਹਨਾਂ ਦੀ ਵੀ ਆ ਕੈਮਰੇ ਨੇ ਹਾਈਲਾਈਟ ਕਰਾ ਤੀਆਂ ਗੱਲਾਂ। ਤੇ ਪਹਿਲਾਂ ਹੁੰਦਾ ਸੀ ਚੱਲ ਕੁੜੀ ਮਾੜੀ ਸੀ, ਆਂਢ ਗੁਆਂਢ ਨੂੰ ਪਤਾ ਹੁੰਦਾ ਸੀ ਜਾਂ ਸਹੁਰਿਆਂ ਨੂੰ ਤੇ ਜਾਂ ਪੇਕਿਆਂ ਨੂੰ। ਹੁਣ ਤਾਂ ਅੱਧੇ ਪੰਜਾਬ ਨੂੰ ਕਿ ਪੌਣੇ ਪੰਜਾਬ ਨੂੰ ਕਿੰਮੀ ਦਾ ਪਤਾ ਹੈਗਾ ਵੀ ਚਵਲ ਆ। ਉੱਧਰੋਂ ਪਵਨ ਉਹ ਕਹਿੰਦੇ ਬੀਬਾ ਮੁੰਡਾ, ਬੀਬਾ ਬੂਬਾ ਕੋਈ ਨਹੀਂ, ਉਹ ਵੀ ਉੱਧਰ ਪਾਕਿਸਤਾਨ ਵਾਲੀਆਂ ਨਾਲ ਰਿਲੇਸ਼ਨ 'ਚ ਰਿਹਾ ਕਹਿੰਦੇ, ਸੁਣਿਆ ਸੂਤਰਾਂ ਦੇ ਮੁਤਾਬਕ ਖਬਰ ਮਿਲੀ। ਕਿਉਂ ਜੀ? ਹਾਂ, ਤੇ ਬਾਅਦ 'ਚ ਫਿਰ ਤੂੰ ਨਰੂਲੇ ਕੋਲੇ ਬਹਿ ਕੇ ਚਾਏ ਚੁਗਲੀ ਕਰੇਗਾ। ਇਹਦੇ ਨਾਲੋਂ ਪਹਿਲਾਂ ਹੀ ਤੂੰ ਹੁਣ ਹੀ ਚੁਗਲੀਆਂ ਘਟਾ ਲਾ। Best for you, good opportunity ਹੈ ਤੇਰੇ ਹੱਥੇ ਵੀ ਬਚ ਜਾ ਕੈਮਰੇ ਤੋਂ, ਬਚ ਜਾ। ਇਹਨਾਂ ਨੇ ਬਹੁਤ ਘਰ ਉਜਾੜੇ ਆ, ਨਾਲੇ ਤਾਂ ਤੇਰੇ ਚਵਲੀ ਫੇਰੀ ਜਾਂਦੇ ਆ ਸਾਰੇ ਵੀ ਕੀ ਲੱਛਣ ਕਰੀ ਜਾਂਦਾ, ਕੋਈ ਤੇਰੀ ਹੈ ਕੋਈ ਜ਼ਿਮੀਂਦਾਰ ਵਾਲੀ ਗੱਲ।
ਦੇਖ ਲਾ, ਵੱਜਣਾ ਜ਼ੋਰ ਨਾਲ ਪਿੱਛੇ।
ਗੱਡੀ ਆਪਣੀ ਆ ਕੋਈ ਖੜੀ ਸਾਈਡ ਤੇ।
ਉਹ ਲੌਕ ਲਾਤਾ ਸੀ ਗੱਡੀ ਨੂੰ। ਮੈਂ ਕਿਹਾ ਗੱਡੀ ਨੂੰ ਲੌਕ ਲਾਤਾ ਸੀ। ਕੀ ਮਤਲਬ ਤੂੰ ਜ਼ਿਆਦਾ ਨਾ ਇੰਨਾ ਖਰਾ ਮੇਰਾ ਭਰਾ ਹੈ ਨਹੀਂ, ਇੰਨਾ ਬਣਿਆ ਨਾ ਕਰ।
ਤਾਂ ਹੈਗਾ ਮੈਨੂੰ ਲੱਗਦਾ 10 ਤਾਂ ਆਪਾਂ ਲਾ ਆਈਏ। ਇਹ ਆਪਣਾ ਆਜ਼ਾਦ ਪਰਿੰਦੇ ਆ, ਫਿਰ ਆਪਾਂ ਛੜਾ ਯੂਨੀਅਨ।
ਖਹਿੜਾ ਖੂੜਾ ਛੁਡਾ ਕੇ ਇਹਨਾਂ ਦਾ ਚੱਲੀ, ਇੱਕ ਵਾਰੀ ਨਿਕਲ ਗਈ ਉਹ, ਜਾਨ ਬਚਾ ਕੇ ਇੱਕ ਵਾਰੀ ਨਿਕਲੀ ਜਾਂਦੀ ਆ, ਉਹ ਨਿਕਲ ਗਈ ਹੁਣ ਲੈ ਕੇ ਖੱਟੇ ਟੈਚੀ, ਉਹ ਨਹੀਂ ਹੁਣ ਮੁੜਦੀ। ਉਹ ਚੜ੍ਹ ਗਈ, ਉਹ ਜਹਾਜ਼ ਵੀ ਚੜ੍ਹ ਗਈ, ਉਹ ਚੜ੍ਹਾ ਕੇ ਵੀ ਆਪ ਆਇਆ ਉਹਦੇ ਹੱਥੀਂ, ਤੇ ਬਾਅਦ 'ਚ ਇਹਨੇ ਕਹਿਣਾ ਵੀ ਮੁੜੀ ਨਹੀਂ ਨਾ, ਹੁਣ ਨਹੀਂ ਉਹ ਮੁੜਦੀ। ਉਹ ਗਈ ਆ ਬੋਲਾਂ ਦੀ ਹੋਣੀ ਕਿੱਧਰ ਘਰਦਿਆਂ ਨੇ ਡੰਗਰਾਂ ਦੇ ਪੇਸ਼ ਪਾਤਾ ਮੈਨੂੰ। ਸੁੱਤੀ ਪਈ ਨੂੰ ਉੱਠਦੇ ਆ, ਕਦੇ ਕੰਬਲ ਨਹੀਂ ਲੈਣ ਦਿੰਦੇ, ਆਹ ਕੰਬਲ ਨਹੀਂ ਲੈਣਾ, ਕਦੇ ਕੋਟੀ ਨਹੀਂ ਪਾਉਣ ਦਿੰਦੇ, ਕਦੇ ਆਂਦੀ ਮੈਨੂੰ ਪਾਣੀ ਵੀ ਆਂਦੀ, ਮੇਰੇ ਪਾਣੀ 'ਤੇ ਵੀ ਲੱਗਦੇ ਲੈ, ਉਹਦਾ ਪਾਣੀ ਵਿਖਾਈ ਜਾਂਦੇ ਵੀ ਮਿਨਰਲ ਵਾਟਰ। ਉਹ 20 ਰੁਪਈਆਂ ਦੀ ਬੋਤਲ ਆ ਜਿਹੜਾ ਮਿਨਰਲ ਵਾਟਰ ਤੁਸੀਂ ਪਿਆਉਂਦੇ ਇਹਨੂੰ ਜਦ ਦੇ ਮਿਨਰਲ ਵਾਟਰਾਂ ਦੀ। ਤੇ ਉਹ ਟੀਸ਼ੂ ਲਿਆ ਕੇ ਐਂ ਵੀ ਪੂਰਾ ਉਵੇਂ ਗੋਰੀਆਂ ਵਾਲਾ ਸੀਨ ਕਰਿਆ ਐਂ ਵੀ ਹਾਂ ਵਾਕਈ ਵੀ ਗੋਰੀ ਹੈ ਵੀ ਟੀਸ਼ੂ ਨਾਲ ਹੀ ਪੂੰਝਦੀ ਹੈ ਚਿੱਤਰ, ਊਂ ਤਾਂ ਕਰਦੀ ਨਹੀਂ ਉਹ ਕੁਛ।
ਕਿਹੜੇ ਕੰਮੀਂ ਪਏ ਯਾਰ ਤੁਸੀਂ। ਪਰ ਬਾਕੀ ਚਲੋ ਨਿਕਲ ਗਈ ਉਹ ਜਾਨ ਬਚਾ ਕੇ। ਹੁਣ ਇਹ ਆਊਗਾ ਪੋਡਕਾਸਟਾਂ ਤੇ, ਚਾਹੇ ਚੂਲ ਤੇ ਨਰੂਲੇ ਨਾਲ ਬੈਠਾ ਜੀ। ਮੇਰੀ ਤਾਂ ਜਨਾਨੀ ਆਨਲਾਈਨ ਕਰਕੇ ਤੜ ਗਈ, ਮੇਰਾ ਤਲਾਕ ਕਰਾਤਾ ਇਹਨਾਂ ਨੇ, ਮੈਨੂੰ ਕਿਸੇ ਜੋਗਾ ਨਹੀਂ ਛੱਡਿਆ।
ਕਿਹਨੇ ਕਰਨਾ ਉਧਰ?
ਕਿੱਥੇ?
ਕੋਈ ਵੀ ਨਹੀਂ ਹੈਗਾ।
ਓਏ ਗੱਲ ਸੁਣ, ਉਹ ਬਿਸਤਰੇ 'ਚ ਵੜ ਗਿਆ ਕੋਹੇ ਵਾਲਾ।
ਫੇਰ ਕੀ ਹੋਇਆ?
ਤੇਰੇ ਮੈਂ ਥੱਪੜ ਮਾਰੂ ਵਿੱਚ ਹੀ ਉਹਦੇ ਰਜਾਈਆਂ, ਉਹ ਜਿਹੜੇ ਕੰਬਲ ਉਹਦੇ ਉੱਤੇ ਲੈਣ ਵਾਲੇ ਆ। ਉਹ ਤਾਂ ਅੱਜ ਕੱਢਿਆ ਸੀ।
ਉਹ ਬੰਦਾ ਨਹੀਂ ਉਹਦੇ ਚ ਜਾਨ ਨਹੀਂ ਗੀ ਵਿਚਾਰੇ ਚ।
ਉਹ ਨਾ ਭਰਾਵਾ, ਮੈਂ ਤਾਂ ਬਾਟੀ ਕਰਕੇ ਕੱਢਿਆ ਸੀ, ਮੈਂ ਤਾਂ ਵਿੱਚ ਰੱਖਣੇ ਆ। ਇਹਨੂੰ ਮੈਂ ਦੱਸਦੀ ਆ,
ਓਹੋ,
ਇਹ ਤਾਂ ਮੈਂ ਵਿੱਚ ਰੱਖਣੇ ਆ। ਬੱਤੀ ਜਗਾ। ਉਹ ਮਨੀ, ਉਹ ਗੋਪੀ, ਉਹ ਛੋਟਾ ਕਿੱਥੇ ਆ?
ਛੋਟਾ ਪਤਾ ਨਹੀਂ ਥੱਲੇ ਬਾਹਰ ਗਿਆ।
ਉਹ ਗੋਪੀ ਕੋਈ ਅਕਲ ਨੂੰ ਹੱਥ ਮਾਰ, ਅਕਲ ਨੂੰ। ਆ ਕੰਬਲ, ਆ ਕੰਬਲ।
ਵੀ ਮੈਂ ਲਾਇਆ ਹਿਸਾਬ ਮਣੀ ਆ ਸਾਰੇ ਕਾਹੇ ਦਾ। ਗੋਪੀ ਨੂੰ ਵੀ ਉਹ ਪੰਪ ਦੇ ਦਿੰਦਾ, ਗੋਪੀ ਪੰਪ ਮਾੜੀ ਉਹ ਚੜ੍ਹ ਜਾਂਦਾ ਪੰਪ ਤੇ ਮਾੜੇ ਜਿਹੇ ਨਾਲ। ਤੇ ਉਧਰੋਂ ਇਹਨਾਂ ਦੀ ਸ਼੍ਰੀ ਮਾਤਾ ਜਸਵਿੰਦਰ ਬਰਾੜ ਕੌਰ, ਨਾਂ ਦਾ ਪਤਾ ਨਹੀਂ ਕੀ ਆ, ਜਸਵਿੰਦਰ ਬਰਾੜ ਕਹਿੰਦਾ ਹੇਕਾਂ ਲਾਉਂਦੀ ਉਹ। ਤੇ ਉਹਨੂੰ ਨਾ ਆਇਆ ਕੈਮਰਾ ਲੈ ਕੇ, ਮੰਮੀ ਗੋਪੀ ਦੂਜਾ ਕੰਬਲ ਲਈ ਪਿਆ। ਉਹ ਕਹਿੰਦੀ ਵੀ ਪਿਆ ਤੇ ਫਿਰ ਕੀ ਹੋ ਗਿਆ? ਉਹਨੇ ਹੱਥ ਮਾਰਿਆ ਵੀ ਸ਼ੁਰੂ ਹੋ ਤੂੰ, ਸ਼ੁਰੂ ਹੋ। ਮੈਂ ਕੈਮਰੇ ਤੋਂ ਬਾਹਰ ਹੋ ਗਈ ਫਰੇਮ ਤੋਂ, ਵੀ ਸ਼ੁਰੂ ਹੋ ਤੂੰ ਬੋਲ। ਤੇ ਉਹ ਲੱਗ ਪਈ, ਵੇ ਗੋਪੀ, ਵੇ ਗੋਪੀ ਕਿਹੜੇ ਕੰਬਲ ਲਈ ਪਿਆ, ਵੇ ਮੈਂ ਤਾਂ ਬਹੂ ਨੂੰ ਦਿੱਤੇ ਸੀ, ਐਂ ਕਰੀ ਜਾਂਦੀ। ਲੈ ਵੀ ਕੰਬਲ ਯਾਰ ਰਜਾਈ ਆ ਲਈ, ਉੱਠ ਖੜਿਆ ਮਾਰ ਕੇ ਤੈ ਰੱਖਦੀ। ਕਿਹੜਾ ਹੁਣ ਵੀ ਜਿਹੜਾ ਤੇਰਾ ਸਿਰ ਵਾਲਾ ਤਾਜ ਸੀਗਾ ਮਾਤਾ ਵੀ ਉਹਨੇ ਚੱਕ ਕੇ ਪਾਸੇ ਰੱਖਤਾ। ਮਾਤਾ ਤੇਰਾ ਵੀ ਫੇਮ ਸਿਰ ਨੂੰ ਚੜ੍ਹ ਗਿਆ, ਮੈਂ ਲਾਇਆ ਹਿਸਾਬ ਕੁੱਲ ਮਿਲਾ ਕੇ। ਜਦੋਂ ਗੋਪੀ ਲੱਭਿਆ ਇਹਨਾਂ ਨੂੰ ਸਾਰੇ ਘਰ ਚੋਂ, ਕੰਟੈਂਟ ਬਾਪੂ ਦੇ ਤਾਂ ਗਾਇਬ, ਮਣੀ ਕੈਮਰਾਮੈਨ, ਮਾਤਾ ਇਹਦੀ ਬੈਕ ਕੈਮਰਾ ਬੈਕ ਰੋਲ ਜਿਹੜਾ ਹੁੰਦਾ ਵੀ ਪਿੱਛੇ ਜਿਹੜਾ ਕੁਛ ਕਾਰਵਾਈ ਕਰਦੀ ਕੈਮਰੇ ਦੇ, ਗੋਪੀ ਫਰੰਟ ਫੇਸ ਗੋਪੀ, ਕਿਉਂਕਿ ਪਤਾ ਇਹ ਚਵਲਾਂ ਮਾਰੀ ਜਾਂਦਾ, ਲੋਕ ਵੇਖੀ ਜਾਂਦੇ ਆ। ਇਹ ਸਹੀ ਆ, ਉਹ ਸਿੱਧਰਾ ਸੁਧਰਾ ਕੋਈ ਨਹੀਂ ਗਾ, ਉਹ ਸਹੀ ਆ, ਉਹ ਜਾਣ ਕੇ ਚਵਲਾਂ ਮਾਰਦਾ, ਇਸ ਚਵਲਾਂ ਕਰਕੇ ਉਹਨਾਂ ਦੀ ਜਨਾਨੀ। ਚਲੋ ਜੀ, ਵੀਡੀਓ ਕਰਦੇ ਸਮਾਪਤ। ਚੰਗੀ ਲੱਗੀ ਤਾਂ ਲਾਈਕ ਕਰ ਦਿਓ ਤੇ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਹੌਲੀ ਹੌਲੀ ਅਪਗ੍ਰੇਡ ਕਰ ਰਹੇ ਹਾਂ ਸਾਰਾ ਕੁਛ। ਤੇ ਧੰਨਵਾਦ।